ਗਏ, ਜਾਣਾ ਸਭ ਨੇ ਆ, ਪਰ ਉਹਨਾਂ ਤੋਂ ਅਸੀਂ ਸਿੱਖਿਆ ਲੈ ਸਕਦੇ ਵੀ ਇਕੱਲੇ ਉਹ ਨਹੀਂ ਗਏ। ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ, ਕੋਈ ਨਹੀਂ ਬਚ ਸਕਦਾ। ਇਹ ਮੌਤ ਹੈ ਹੀ ਐਸੀ, ਸਤਿਗੁਰ ਦੀ ਗੁਰਬਾਣੀ ਕਹਿੰਦੀ ਹੈ। ਇਹ ਮੌਤ, ਇਹ ਅੰਤਲਾ ਸਮਾਂ ਜਿਹਦਾ ਆਉਂਦਾ ਫਿਰ ਵਾਪਸ ਮੁੜ ਕੇ ਉਹਨੂੰ ਛੱਡ ਕੇ ਨਹੀਂ ਜਾਂਦਾ, ਉਹਨੂੰ ਨਾਲ ਹੀ ਲੈ ਕੇ ਜਾਂਦਾ। ਇਸੇ ਕਰਕੇ ਗੁਰਬਾਣੀ ਕਹਿੰਦੀ ਹੈ, ਪਿਆਰੇ ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ। ਪਿਆਰੇ ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ। ਪਿਆਰੇ ਮੌਤ ਮੁੜੇ
ਨਾ ਮੋੜੀ, ਲੈ ਜੂ ਕੇ, ਪਿਆਰੇ ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ।
ਪਿਆਰਿਓ ਮੌਤ ਮੁੜੇ ਨਾ ਮੋੜੀ, ਪਿਆਰਿਓ ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ। ਪਿਆਰਿਓ ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ।
ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ। ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ।
ਦਰ ਭੰਨ ਕੇ ਲੈ ਜੂ ਦਰ ਭੰਨ ਕੇ, ਦਰ ਭੰਨ ਕੇ ਲੈ ਜੂ ਦਰ ਭੰਨ ਕੇ।
ਦਰ ਭੰਨ ਕੇ, ਦਰ ਭੰਨ ਕੇ, ਦਰ ਭੰਨ ਕੇ, ਦਰ ਭੰਨ ਕੇ, ਭੰਨ ਕੇ ਲੈ ਜੂ ਦਰ ਭੰਨ ਕੇ।
ਪਿਆਰਿਓ ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ। ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ।
ਪਿਆਰੇ ਮੌਤ ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ। ਮੁੜੇ ਨਾ ਮੋੜੀ, ਲੈ ਜੂ ਦਰ ਭੰਨ ਕੇ।
ਮਰਨ ਲਿਖਾਏ ਮੰਡਲ ਮੈਂ ਆਏ, ਕਿਉ ਰਹੀਐ ਚੱਲਣਾ ਪਰਥਾਏ। ਜਿਹੜਾ ਵੀ ਸੰਸਾਰ ਤੇ ਆਇਆ, ਜਿਹਦਾ ਵੀ ਜਨਮ ਹੋਇਆ, ਅੰਤਲਾ ਸਮਾਂ ਉਹਦਾ ਨਿਯੁਕਤ ਹੈ, ਤੈਅ ਹੈ। ਕੀ ਦਿਨ, ਕੀ ਵਾਰ, ਕੀ ਮਹੀਨਾ, ਕਿਹੜਾ ਸਾਲ, ਕਿਹੜਾ ਸਮਾਂ ਹੈ, ਸਭ ਦਾ ਲਿਖਿਆ ਹੋਇਆ ਹੈ। ਪਰ ਬੰਦਾ ਯਤਨ ਬਹੁਤ ਕਰਦਾ ਹੈ। ਆਪਾਂ ਦੇਖਦੇ ਨਾ ਆਮ ਹੀ, ਜੇ ਕਿਸੇ ਨੂੰ ਰਾਤ ਨੂੰ ਸੁਪਨਾ ਆਉਂਦਾ ਤੇ ਜੇ ਕਿਸੇ ਦੀ ਚੜ੍ਹਾਈ ਕਰ ਜੇ ਕੋਈ, ਆਪਾਂ ਫਿਰ ਸਵੇਰੇ ਉੱਠ ਕੇ ਦੱਸਦੇ ਹਾਂ ਜੀ ਰਾਤ ਨੂੰ ਤੇਰਾ ਸੁਪਨਾ ਆਇਆ, ਤੂੰ ਮਰ ਗਿਆ ਸੀ। ਫਿਰ ਕਹਿੰਦੇ ਆ ਜੀ ਉਮਰ ਵੱਧ ਗਈ ਤੇਰੀ, ਵੀ ਜੇ ਕੋਈ ਮਰਨ ਦਾ ਸੁਪਨਾ ਆਇਆ ਰਾਤ ਨੂੰ ਵੀ ਉਮਰ ਵੱਧ ਗਈ। ਇਸ ਤਰ੍ਹਾਂ ਉਮਰ ਨਹੀਂ ਵੱਧਦੀ, ਇਹ ਤਾਂ ਇੱਕ ਮਨ ਘੜਤ ਕਹਾਣੀਆਂ ਬਣਾਈਆਂ ਹੋਈਆਂ। ਜੋ ਉਮਰ ਪਰਮਾਤਮਾ ਵੱਲੋਂ ਮਿਲੀ ਹੈ ਓਨੀ ਰਹਿੰਦੀ ਹੈ। ਉਹਨੇ ਆਪੇ ਹੀ ਸਮਾਂ ਜਗ੍ਹਾ ਕਾਰਨ ਬਣਾ ਲੈਣਾ। ਆਪਾਂ ਵਿਚਾਰ ਕਰਦੇ ਸੀ, ਆਪੇ ਖਿੱਚ ਕੇ ਲੈ ਜਾਂਦਾ ਆਪੇ ਹੀ। ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਕਹਿੰਦੇ ਇੱਕ ਸੰਤ ਮਹਾਂਪੁਰਖ ਦਾ ਚੇਲਾ, ਨਾਮ ਜਪਣ ਵਾਲੀ ਰੂਹ ਹੈ ਮਹਾਂਪੁਰਖ ਸੰਤ, ਉਹਨਾਂ ਦਾ ਇੱਕ ਚੇਲਾ ਹੈ ਕਹਿੰਦੇ, ਉਹਨਾਂ ਦੀ ਸੇਵਾ ਵਿੱਚ ਲੱਗਿਆ ਰਹਿੰਦਾ ਹੈ। ਅੱਜ ਉਹ ਤੁਰਿਆ ਜਾਂਦਾ ਹੈ ਅੰਮ੍ਰਿਤ ਵੇਲੇ ਟਹਿਲਣ ਵਾਸਤੇ, ਸਭ ਜਾਂਦੇ ਆ ਸੈਰ ਕਰਨ ਵਾਸਤੇ, ਉਹ ਵੀ ਜਾਂਦਾ ਹੈ। ਤੁਰੇ ਜਾਂਦੇ ਨੂੰ ਗੁਰਮੁਖ ਪਿਆਰਿਓ ਮਗਰੋਂ ਨਾ ਕਿਸੇ ਨੇ ਆ ਕੇ ਥਾਪੀ ਦਿੱਤੀ ਹੈ। ਮਗਰ ਨੂੰ ਦੇਖਿਆ ਉਹਨੇ, ਜਦੋਂ ਦੇਖਿਆ ਮਗਰ ਨੂੰ ਕੀ ਹੈ, ਪੁੱਛਿਆ ਵੀ ਕੌਣ ਆ? ਉਹ ਕਹਿਣ ਲੱਗਿਆ ਮੈਂ ਆ ਮੌਤ ਦਾ ਫਰਿਸ਼ਤਾ, ਤੂੰ ਇੱਕ ਸਾਧੂ ਦਾ ਚੇਲਾ, ਤੂੰ ਮਹਾਂਪੁਰਖ ਦਾ ਸੇਵਾਦਾਰ ਹੈ, ਮੈਂ ਤੇਰੇ ਕੋਲੇ ਆਇਆ। ਇਹ ਵੀ ਗੱਲ ਯਾਦ ਰੱਖੀ, ਮੈਂ ਜਿਹਦੇ ਕੋਲੇ ਅੱਜ ਤੱਕ ਗਿਆ ਨਾ, ਉਹਨੂੰ ਮੈਂ ਆਪਣੇ ਨਾਲ ਹੀ ਲੈ ਕੇ ਜਾਂਦਾ, ਵਾਪਸ ਉਹਨੂੰ ਜਿਉਂਦਾ ਨਹੀਂ ਛੱਡਿਆ ਮੈਂ। ਤੂੰ ਇੱਕ ਮਹਾਂਪੁਰਖ ਦਾ ਚੇਲਾ, ਤੈਨੂੰ ਮੈਂ ਸੁਨੇਹਾ ਦੇਣ ਵਾਸਤੇ ਆਇਆ, ਤੈਨੂੰ ਮੈਂ ਖਬਰਦਾਰ ਕਰਨ ਵਾਸਤੇ ਆਇਆ ਵੀ ਸ਼ਾਮਾਂ ਨੂੰ ਤੇਰਾ ਅੰਤਲਾ ਸਮਾਂ ਹੈ, ਸ਼ਾਮਾਂ ਨੂੰ ਤੇਰੀ ਅੱਜ ਜ਼ਿੰਦਗੀ ਦਾ ਲਾਸਟ ਦਿਨ ਹੈ, ਸ਼ਾਮਾਂ ਨੂੰ ਤੇਰਾ ਅੰਤਲਾ ਸਮਾਂ, ਤੂੰ ਚੜ੍ਹਾਈ ਕਰ ਜਾਣਾ ਸ਼ਾਮ ਨੂੰ, ਤੈਨੂੰ ਮੈਂ ਸੁਨੇਹਾ ਦੇਣ ਵਾਸਤੇ ਆਇਆ। ਤੇ ਗੁਰਮੁਖ ਪਿਆਰਿਓ, ਮੌਤ ਦਾ ਫਰਿਸ਼ਤਾ ਕਹਿਣ ਲੱਗਿਆ ਤੂੰ ਆਪਣਾ ਕੋਈ ਪ੍ਰਬੰਧ ਕਰ ਲੈ, ਤੇਰਾ ਸ਼ਾਮ ਨੂੰ ਅੰਤਲਾ ਸਮਾਂ, ਤੂੰ ਸੰਸਾਰ ਨੂੰ ਛੱਡ ਕੇ ਚਲੇ ਜਾਣਾ, ਇਸ ਦੁਨੀਆ ਨੂੰ, ਤੂੰ ਆਪਣਾ ਕੋਈ ਪ੍ਰਬੰਧ ਕਰ ਲੈ। ਗੁਰਮੁਖ ਪਿਆਰਿਓ, ਇੰਨਾ ਕਹਿ ਕੇ ਨਾ ਮੌਤ ਦਾ ਫਰਿਸ਼ਤਾ ਉੱਥੋਂ ਗਾਇਬ ਹੋ ਗਿਆ। ਇਹ ਗੁਰਮੁਖ ਪਿਆਰਿਓ ਭੱਜ ਕੇ ਆ ਕੇ ਮਹਾਂਪੁਰਖਾਂ ਕੋਲੇ ਆ ਕੇ ਡਿੱਗਿਆ ਚਰਨਾਂ ਤੇ, ਮਹਾਂਪੁਰਖੋ ਕਿਰਪਾ ਕਰੋ, ਅੱਜ ਮੈਨੂੰ ਮੌਤ ਦਾ ਫਰਿਸ਼ਤਾ ਮਿਲਿਆ ਹੈ ਤੇ ਤੁਸੀਂ ਕਿਰਪਾ ਕਰਕੇ ਮੈਨੂੰ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ ਵੀ ਮੈਨੂੰ ਮੌਤ ਦਾ ਫਰਿਸ਼ਤਾ ਮਿਲਿਆ, ਉਹ ਮੈਨੂੰ ਕਹਿ ਕੇ ਗਿਆ ਵੀ ਅੱਜ ਤੇਰਾ ਅਖੀਰ ਦਿਨ ਹੈ, ਅੰਤਲਾ ਦਿਨ ਹੈ, ਸ਼ਾਮਾਂ ਨੂੰ ਤੇਰੀ ਮੌਤ ਹੋ ਜਾਣੀ ਹੈ। ਤੇ ਉਹ ਮਹਾਂਪੁਰਖ ਕਹਿਣ ਲੱਗੇ ਵੀ ਹੁਣ ਤੂੰ ਦੱਸ ਵੀ ਕਿਵੇਂ ਕਰੀਏ, ਵੀ ਤੂੰ ਸਾਨੂੰ ਕੀ ਕਹਿਣਾ ਚਾਹੁੰਦਾ ਹੈ? ਉਹ ਮਹਾਂਪੁਰਖਾਂ ਕੋਲ ਇੱਕ ਘੋੜਾ ਸੀ, ਉਹ ਮਹਾਂਪੁਰਖਾਂ ਨੂੰ ਕਹਿਣ ਲੱਗਿਆ, ਮਹਾਂਪੁਰਖੋ ਕਿਰਪਾ ਕਰੋ, ਮੈਂ ਤੁਹਾਡਾ ਚੇਲਾ ਹਾਂ, ਤੁਹਾਡੀ ਸੇਵਾ ਵਿੱਚ ਲੱਗਿਆ, ਹੁਣ ਤੀਕਰ ਤੁਹਾਡੀ ਸੇਵਾ ਵਿੱਚ ਹੀ ਲੱਗਿਆ ਰਿਹਾ, ਕਿਰਪਾ ਕਰੋ। ਚਾਹੀਦਾ ਤਾਂ ਉਹਨੂੰ ਇਹ ਸੀ ਵੀ ਮਹਾਂਪੁਰਖਾਂ ਨੂੰ ਕਹਿੰਦਾ ਵੀ ਮੇਰਾ ਜੀਵਨ ਸਫਲਾ ਕਰ ਦਿਓ ਜੀ, ਮੇਰੇ ਸਵਾਸ ਸਫਲੇ ਹੋ ਜਾਣ, ਜਨਮ ਮਰਨ ਦਾ ਗੇੜ ਖਤਮ ਹੋ ਜੇ, ਦੁਬਾਰਾ ਸੰਸਾਰ ਤੇ ਨਾ ਆਉਣਾ ਪਵੇ। ਪਰ ਗੁਰਮੁਖ ਪਿਆਰਿਓ, ਬੰਦੇ ਦੀ ਇਹ ਬਿਰਤੀ ਹੈ, ਜਿੱਥੇ ਖੜਾ ਹੈ, ਜਿਹੋ ਜਿਹੀ ਬੰਦੇ ਦੀ ਸੋਚ ਹੈ, ਉਹੋ ਜਿਹੀ ਮੰਗ ਗੁਰੂ ਤੋਂ ਮੰਗਦਾ ਹੈ। ਆਪਾਂ ਦੇਖਦੇ ਹਾਂ ਨਾ ਸੰਸਾਰ ਵਿੱਚ ਰਹਿੰਦੇ ਹਾਂ, ਕੋਈ ਵਿਰਲਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਤਾਂ ਸਾਰੀ ਦੁਨੀਆ ਕਰਦੀ ਅੰਮ੍ਰਿਤ ਵੇਲੇ ਉੱਠ ਉੱਠ ਕੇ। ਹਰ ਨਗਰ ਵਿੱਚ ਗੁਰੂ ਘਰ ਹੈ, ਹਰ ਨਗਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਮੂਹ ਸੰਗਤਾਂ ਦਰਸ਼ਨ ਕਰਦੀਆਂ। ਕਰੋੜਾਂ ਦੇ ਹਿਸਾਬ ਨਾਲ ਦੁਨੀਆ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਦਰਸ਼ਨ ਕਰਦੀ, ਪਰ ਕੋਈ ਵਿਰਲਾ ਹੈ ਜਿਹੜਾ ਝੋਲੀ ਅੱਡ ਕੇ ਗੁਰੂ ਤੋਂ ਨਾਮ ਮੰਗਦਾ ਹੈ, ਸਿਮਰਨ ਮੰਗਦਾ ਹੈ। ਨਹੀਂ ਤੇ ਦੁਨੀਆ ਦਾਤਾਂ ਮੰਗ ਮੰਗ ਕੇ ਤੁਰੀ ਜਾਂਦੀ ਹੈ। ਦਾਤੇ ਕੋਲ ਆ ਕੇ ਦਾਤੇ ਨੂੰ ਨਹੀਂ ਮੰਗਦੇ, ਦਾਤਾਂ ਮੰਗ ਮੰਗ ਕੇ ਸਾਰਾ ਸੰਸਾਰ ਤੁਰਿਆ ਜਾਂਦਾ। ਪਰ ਕੋਈ ਵਿਰਲਾ ਹੈ ਜਿਹੜਾ ਕਹਿੰਦਾ ਦਾਤਾ ਜੀ ਸਾਨੂੰ ਤਾਂ ਤੁਸੀਂ ਚਾਹੀਦੇ ਹੋ, ਸਾਨੂੰ ਤਾਂ ਤੁਹਾਡਾ ਨਾਮ ਚਾਹੀਦਾ। ਵਿਚਾਰ ਕਰਦੇ ਸੀ ਜਿੱਥੇ ਦੁਨੀਆ ਜੁੜੀ ਆ ਉਹੋ ਜਿਹੀ ਮੰਗ ਰੱਖਦੀ ਗੁਰੂ ਤੋਂ, ਮੈਨੂੰ ਪੁੱਤਰ ਦੇ ਦਿਓ ਜੀ, ਮੈਨੂੰ ਆਹ ਦਾਤ ਮਿਲ ਜੇ, ਮੈਨੂੰ ਆਹ ਦਾਤ ਮਿਲ ਜੇ। ਇਹ ਤਰੀਕਾ ਹੀ ਨਹੀਂ, ਇਹ ਸਾਨੂੰ ਪਤਾ ਹੀ ਨਹੀਂ ਵੀ ਜੇ ਅਸੀਂ ਨਾਮ ਮੰਗ ਲਿਆ ਤੇ ਦਾਤਾਂ ਤਾਂ ਸਾਰੀਆਂ ਮਗਰ ਆ ਜਾਣੀਆਂ, ਸਾਰਾ ਕੁਝ ਮਗਰ ਆ ਜਾਣਾ। ਪਰ ਜਿੱਥੇ ਜੁੜੇ ਆ ਵਿਚਾਰ ਕਰਦੇ ਸੀ ਉਹੀ ਮੰਗ ਰੱਖਦੇ ਆ ਗੁਰੂ ਸਾਹਿਬ ਮੂਹਰੇ। ਹੁਣ ਇਹ ਜਿਹੜਾ ਚੇਲਾ ਹੈ ਗੁਰਮੁਖ ਪਿਆਰਿਓ, ਇਹ ਝੂਠ ਨਾਲ ਜੁੜਿਆ ਹੋਇਆ ਸੀ, ਸੱਚ ਇਹਦੇ ਲਾਗੇ ਤਾਗੇ ਨਹੀਂ ਸੀ। ਮਹਾਂਪੁਰਖਾਂ ਨੂੰ ਹੱਥ ਜੋੜ ਕੇ ਕਹਿਣ ਲੱਗਿਆ, ਮਹਾਂਪੁਰਖੋ ਕਿਰਪਾ ਕਰੋ, ਤੁਹਾਡੇ ਕੋਲ ਜਿਹੜਾ ਘੋੜਾ ਨਾ ਉਹ ਮੈਨੂੰ ਦੇ ਦਿਓ, ਮੇਰਾ ਅੱਜ ਅੰਤਲਾ ਦਿਨ ਹੈ, ਮੈਂ ਉਸ ਘੋੜੇ ਤੇ ਸਵਾਰ ਹੋ ਕੇ ਕਿਤੇ ਦੂਰ ਚਲਿਆ ਜਾਂਦਾ ਤੇ ਮੌਤ ਤੋਂ ਬਚ ਜੂੰਗਾ। ਆਖੋ ਸਤਨਾਮ, ਵੀ ਮੌਤ ਤੋਂ ਮੈਂ ਬਚ ਜੂੰਗਾ। ਉਹ ਮਹਾਂਪੁਰਖ ਕਹਿਣ ਲੱਗੇ, ਲੈ ਜਾ ਵੀ ਘੋੜਾ, ਜੋ ਤੈਨੂੰ ਚਾਹੀਦਾ ਲੈ ਜਾ। ਘੋੜਾ ਖੋਲਿਆ ਗੁਰਮੁਖ ਪਿਆਰਿਓ, ਸਵਾਰ ਹੋਇਆ ਅੰਮ੍ਰਿਤ ਵੇਲੇ ਸਵੇਰ ਤੋਂ, ਘੋੜੇ ਨੂੰ ਅੱਡੀ ਲਾਈ, ਜਿਉਂ ਭਜਾਉਣ ਲੱਗਿਆ ਘੋੜਾ, ਜਿਉਂ ਭਜਾਉਣ ਲੱਗਿਆ, ਸਾਰੀ ਦਿਹਾੜੀ ਸਿਰ ਉੱਤੋਂ ਦੀ ਲੰਘ ਗਈ। ਸਾਰੀ ਦਿਹਾੜੀ ਇਹਨੇ ਘੋੜਾ ਨਾ ਰੁਕਣ ਦਿੱਤਾ, ਸਾਰੀ ਦਿਹਾੜੀ ਭਜਾਈ ਗਿਆ। ਉਸ ਇਲਾਕੇ ਤੋਂ ਬਹੁਤ ਦੂਰ ਆ ਗਿਆ, ਬੜੀ ਪਿੱਛੇ ਰਹਿ ਗਿਆ ਉਹ ਇਲਾਕਾ। ਤੇ ਗੁਰਮੁਖ ਪਿਆਰਿਓ ਭਜਾਉਂਦੇ ਭਜਾਉਂਦੇ ਸ਼ਾਮਾਂ ਪੈ ਗਈਆਂ। ਅੱਜ ਸ਼ਾਮਾਂ ਜਦੋਂ ਪੈ ਗਈਆਂ ਨਾ, ਦੇਖਿਆ ਇੱਕ ਸਾਹਮਣੇ ਇੱਕ ਬਾਗ ਹਰਿਆ ਭਰਿਆ, ਥੱਕ ਵੀ ਗਿਆ ਘੋੜਾ ਵੀ ਥੱਕ ਗਿਆ, ਹੁਣ ਗਰਮੀ ਵੀ ਲੱਗੀ। ਦੇਖਿਆ ਬਾਗ ਹੈ ਸਾਹਮਣੇ, ਕਿਉਂ ਨਾ ਇਹਦੇ ਵਿੱਚ ਦੋ ਮਿੰਟ ਆਰਾਮ ਕਰੀਏ ਜਾ ਕੇ, ਘੋੜਾ ਵੀ ਸਾਹ ਲੈ ਲੂ, ਮੈਂ ਵੀ ਸਾਹ ਲੈ ਲੂੰ। ਜਦੋਂ ਘੋੜਾ ਰੁਕਿਆ, ਉਸ ਬਾਗ ਦੇ ਵਿੱਚ ਗਿਆ, ਇੱਕ ਦਰਖਤ ਨਾਲ ਗੁਰਮੁਖ ਪਿਆਰਿਓ ਘੋੜਾ ਬੰਨ੍ਹ ਕੇ ਤੇ ਘੋੜੇ ਨੂੰ ਥਾਪੀ ਦਿੰਦਾ ਹੈ। ਜਿਵੇਂ ਆਪਾਂ ਜਾਨਵਰ ਨੂੰ ਪਿਆਰ ਕਰਦੇ ਹਾਂ, ਢੂਈ ਤੇ ਹੱਥ ਫੇਰਦਾ ਵੀ ਵਾਹ ਵਾਹ, ਤੂੰ ਮੈਨੂੰ ਉਸ ਇਲਾਕੇ ਤੋਂ ਬੜੀ ਦੂਰ ਲੈ ਆਇਆ ਜਿੱਥੇ ਮੈਨੂੰ ਸਵੇਰੇ ਮੌਤ ਦਾ ਫਰਿਸ਼ਤਾ ਮਿਲਿਆ ਸੀ। ਥਾਪੀ ਦਿੰਦਾ, ਨਾਲ ਧੰਨਵਾਦ ਕਰਦਾ ਹੈ ਵੀ ਘੋੜਾ ਜੀ ਤੇਰਾ ਧੰਨਵਾਦ ਹੈ, ਤੂੰ ਮੈਨੂੰ ਬੜੀ ਦੂਰ ਲਿਆ ਉਸ ਇਲਾਕੇ ਤੋਂ। ਇਹਦਾ ਕਹਿਣ ਦਾ ਭਾਵ ਸੀ ਵੀ ਤੂੰ ਮੌਤ ਤੋਂ ਮੈਨੂੰ ਬੜੀ ਦੂਰ ਲੈ ਆਇਆ। ਪਰ ਗੁਰਮੁਖ ਪਿਆਰਿਓ, ਤਾਂ ਭੁਲੇਖੇ 'ਚ ਹੀ ਹੈ ਨਾ ਵੀ ਮੌਤ ਤੋਂ ਦੂਰ ਕੋਈ ਨਹੀਂ ਜਾ ਸਕਦਾ। ਕਾਲ ਹਮੇਸ਼ਾ ਸਾਡੇ ਸਿਰ ਤੇ ਕੂਕਦਾ ਹੈ, ਹਮੇਸ਼ਾ ਹੀ। ਸਤਿਗੁਰ ਦੀ ਬਾਣੀ ਇੱਥੋਂ ਤੱਕ ਕਹਿੰਦੀ ਹੈ, ਕਹਿੰਦੇ ਸਤਿਗੁਰ ਦੀ ਬਾਣੀ ਕਹਿੰਦੀ ਵੀ ਜਿਵੇਂ ਜੰਗਲ ਵਿੱਚ ਸ਼ਿਕਾਰੀ ਫਿਰਦਾ ਨਾ, ਇਸ ਤਰ੍ਹਾਂ ਅਸੀਂ ਸੰਸਾਰ ਵਿੱਚ ਫਿਰਦੇ ਹਾਂ ਤੇ ਮੌਤ ਸਾਡੇ ਉੱਪਰ ਇਸ ਤਰ੍ਹਾਂ ਆਪਣਾ ਜਿਹੜਾ ਕਾਲ ਦਾ ਜਿਹੜਾ ਡੰਡਾ ਲਮਕਾਇਆ ਹੋਇਆ ਮੌਤ ਨੇ, ਕਾਲ ਨੇ, ਜਿਵੇਂ ਸ਼ਿਕਾਰੀ ਜੰਗਲ ਵਿੱਚ ਫਿਰਦਾ ਸ਼ਿਕਾਰ ਲੱਭਦਾ, ਇਸੇ ਤਰ੍ਹਾਂ ਮੌਤ ਸੰਸਾਰ ਵਿੱਚ ਮੂੰਹ ਖਿਲਾਰ ਕੇ ਫਿਰਦੀ ਹੈ। ਭੁਲੇਖੇ ਵਿੱਚ ਹੈ, ਘੋੜੇ ਨੂੰ ਥਾਪੀ ਦਿੰਦਾ ਵੀ ਤੇਰਾ ਧੰਨਵਾਦ ਆ, ਮੈਨੂੰ ਉਸ ਇਲਾਕੇ ਤੋਂ ਬੜੀ ਦੂਰ ਲਿਆਇਆ, ਮੌਤ ਤੋਂ ਬੜੀ ਦੂਰ ਲਿਆਇਆ। ਥਾਪੀ ਦੇ ਰਿਹਾ ਸੀ ਗੁਰਮੁਖ ਪਿਆਰਿਓ, ਤੇ ਉਸ ਸਮੇਂ ਮੌਤ ਦਾ ਫਰਿਸ਼ਤਾ ਨਾ ਉੱਥੇ ਪ੍ਰਗਟ ਹੋ ਗਿਆ। ਪ੍ਰਗਟ ਹੋ ਕੇ ਕਹਿਣ ਲੱਗਿਆ, ਤੂੰ ਥਾਪੀ ਨਾ ਦੇ ਇਸ ਘੋੜੇ ਨੂੰ, ਥਾਪੀ ਮੈਂ ਦਿੰਨਾ, ਸ਼ਾਬਾਸ਼ੀ ਨੂੰ ਮੈਂ ਦਿੰਨਾ। ਮੈਂ ਸਵੇਰੇ ਸੋਚਦਾ ਸੀ ਵੀ ਤੇਰਾ ਅੰਤਲਾ ਸਮਾਂ ਤਾਂ ਫਲਾਣੇ ਬਾਗ ਵਿੱਚ ਲਿਖਿਆ ਹੈ, ਉੱਥੇ ਪਹੁੰਚੇਗਾ ਕਿਵੇਂ? ਆ ਮੈਂ ਘੋੜੇ ਦਾ ਧੰਨਵਾਦ ਕਰਦਾ, ਤੈਨੂੰ ਤੇਰੇ ਅੰਤਲੇ ਸਮੇਂ ਤੇ ਲਿਆਂਦਾ। ਆਖੋ ਸਤਨਾਮ। ਤੈਨੂੰ ਉਸ ਜਗ੍ਹਾ ਤੇ ਲਿਆਂਦਾ, ਮੈਨੂੰ ਧੰਨਵਾਦ ਕਰਨ ਦੇ ਘੋੜੇ ਦਾ। ਤੇ ਗੁਰਮੁਖ ਪਿਆਰਿਓ, ਇੰਨੀ ਕਹਿਣ ਦੀ ਦੇਰ ਸੀ, ਸਰੀਰ ਵਿੱਚੋਂ ਪ੍ਰਾਣ ਨਿਕਲ ਗਏ। ਆਖੋ ਸਤਨਾਮ। ਲੈ ਗਿਆ ਨਾ ਸਮਾਂ ਆਪੇ ਖਿੱਚ ਕੇ ਉਸ ਜਗ੍ਹਾ ਤੇ। ਸਮਾਂ ਜਿਹੜਾ ਮੌਤ ਦਾ ਨਾ, ਅੰਤਲਾ ਸਮਾਂ ਆਪੇ ਲੈ ਜਾਂਦਾ ਹੈ। ਇਹ ਮੌਤ ਕਿਸੇ ਦੀ ਲਿਹਾਜ਼ ਨਹੀਂ ਕਰਦੀ, ਨਾ ਰਾਜੇ ਦੀ, ਨਾ ਕੰਗਾਲ ਦੀ, ਨਾ ਫਕੀਰ ਦੀ, ਨਾ ਸਾਕਤ ਦੀ, ਕਿਸੇ ਦੀ ਵੀ ਲਿਹਾਜ਼ ਨਹੀਂ ਕਰਦੀ। ਇੱਥੋਂ ਤੱਕ ਕਰਕੇ ਗੁਰਮੁਖ ਪਿਆਰਿਓ, ਸਾਡੇ ਦਸ ਗੁਰੂ ਸਾਹਿਬਾਨ ਹੋਏ ਆ, ਉਹਨਾਂ ਨੂੰ ਵੀ ਸੰਸਾਰ ਤੇ ਸਾਨੂੰ ਸਿਖਾਉਣ ਵਾਸਤੇ ਕਰਨ ਨੂੰ ਉਹ ਕੁਝ ਵੀ ਕਰ ਸਕਦੇ ਸੀ, ਪਰ ਉਹਨਾਂ ਨੂੰ ਵੀ ਸਰੀਰ ਦੇ ਜਿਹੜਾ ਸਰੀਰ ਛੱਡ ਕੇ ਸੰਸਾਰ ਤੋਂ ਜਾਣਾ ਪਿਆ। ਜਾਣਾ ਸਭ ਨੂੰ ਪੈਂਦਾ ਹੈ ਗੁਰਮੁਖ ਪਿਆਰਿਓ, ਸਮਾਂ ਸਭ ਦਾ ਨਿਯੁਕਤ ਹੈ, ਮਰਨ ਲਿਖਾਏ।